ਕਿਸੇ ਨੇ ਕਿਹਾ ਸੀ ਦਰਿਆਵਾਂ ਨੂੰ ਨੱਕੇ ਨਹੀਂ ਵੱਜਦੇ, ਆਹ ਖੜਿਆ ਪੰਜਾਬ ਦਰਿਆਵਾਂ ਦਾ ਮੂੰਹ ਮੋੜਦਾ ਹੋਇਆ। ਇਹਨਾਂ ਦੀ ਸ਼ਾਬਾਸ਼ ਆ ਕਿ ਆ ਦੋ ਫੁੱਟ ਬਚਿਆ, ਪਿਛਲੇ ਛੇ ਘੰਟਿਆਂ 'ਚ ਦੋ ਫੁੱਟ ਨਹੀਂ ਰੁੜਨ ਦਿੱਤਾ। ਬਸ ਸਾਰੀਆਂ ਪਾਰਟੀਆਂ ਤੇ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਜੇ ਕਿਤੇ ਪੰਜਾਬ ਪੰਜਾਬ ਹੋ ਜਾਵੇ ਨਾ, ਤੇ ਅਸੀਂ ਇੱਥੇ ਅਬਦਾਲੀ ਨਹੀਂ ਖੰਗਣ ਦਿੱਤਾ, ਅਸੀਂ ਇੱਥੇ ਸਿਕੰਦਰ ਨਹੀਂ ਖੰਗਣ ਦਿੱਤਾ। ਉਹ ਪਰਲੇ ਪਾਸੇ ਤੁਸੀਂ ਦੇਖਿਆ ਬਾਰਾਂ ਬਾਰਾਂ ਫੁੱਟ ਪਾਣੀ ਆ, ਠੀਕ ਆ। ਉੱਥੇ ਜਿਨ੍ਹਾਂ ਦੇ ਘਰ ਰੁੜੇ ਹੋਏ ਨੇ ਉਹ ਕਹਿ ਰਹੇ ਨੇ ਕਿ ਜੀ ਪ੍ਰਸ਼ਾਦਾ ਪਾਣੀ ਛਕ ਕੇ ਜਾਇਓ।
ਤਸਵੀਰਾਂ ਇਸ ਸਮੇਂ ਨਇਆ ਗਰਾਉਂ ਦੇ ਨੇੜੇ ਲੰਘਦੀ ਪਟਿਆਲਾ ਕੇ ਰਾਉ ਦੀਆਂ ਨੇ, ਜਿੱਥੇ ਕਿ ਇਸ ਨਦੀ ਦੇ ਉੱਤੇ ਇੱਕ ਬੰਨ ਬਣਾਇਆ ਜਾਂਦਾ ਹੈ। ਬੰਨ ਦੇ ਉੱਤੇ ਇੱਕ ਸੜਕ ਹੁੰਦੀ ਹੈ ਜਿਹੜੀ ਕਿ ਨਇਆ ਗਰਾਉਂ ਤੇ ਬਾਕੀ ਇਲਾਕਿਆਂ ਨੂੰ ਜੋੜਦੀ ਹੈ। ਪਰ ਹੁਣ ਜਦ ਅੱਜ ਸਵੇਰੇ ਪਾਣੀ ਦਾ ਬਹਾਅ ਤੇਜ਼ ਹੋਇਆ, ਉਸ ਨਾਲ ਉਹ ਬੰਨ ਜਿਹੜਾ ਹੈ ਉਹ ਖੁਰਨਾ ਸ਼ੁਰੂ ਹੋਇਆ, ਸੜਕ ਵੀ ਜਿਹੜੀ ਟੁੱਟ ਚੁੱਕੀ ਹੈ। ਤਸਵੀਰਾਂ ਇੱਕ ਵਾਰ ਜ਼ਰੂਰ ਦਿਖਾਉਂਦੇ ਹਾਂ। ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਬਿਲਕੁਲ ਇਹ ਜਿਹੜਾ ਆ ਇਸ ਸਮੇਂ ਬੰਨ ਜਿਹੜਾ ਉਹ ਟੁੱਟ ਚੁੱਕਿਆ ਆ, ਅੱਧੇ ਤੋਂ ਵੱਧ ਸੜਕ ਜਿਹੜੀ ਉਹ ਗਾਇਬ ਹੋ ਚੁੱਕੀ ਆ। ਕੇਵਲ ਇੱਕ ਫੁੱਟ ਦਾ ਫਾਸਲਾ ਜਿਹੜਾ ਆ ਉਹ ਬਚਿਆ ਰਹਿੰਦਾ। ਉਸ ਦੇ ਵਿੱਚ ਵੀ ਲੀਕੇਜ ਸ਼ੁਰੂ ਹੋਈ, ਲੀਕੇਜ ਹੋਣ ਨਾਲ ਪਾਣੀ ਘਰਾਂ ਵਾਲੇ ਪਾਸੇ ਨੂੰ ਵੜਨਾ ਸ਼ੁਰੂ ਹੋਇਆ। ਪਰ ਸਮਾਂ ਰਹਿੰਦੇ ਹੀ ਪ੍ਰਸ਼ਾਸਨ ਨੂੰ ਕਈ ਵਾਰ ਜਿਹੜੀ ਕਾਲ ਕਰਨ ਤੋਂ ਬਾਅਦ ਆਖਿਰਕਾਰ ਲੋਕਾਂ ਨੇ ਖੁਦ ਕਮਰ ਕਸੀ ਤੇ ਇਸ ਤੋਂ ਬਾਅਦ ਇਸ ਬੰਨ ਨੂੰ ਲਾਉਣ ਦੇ ਲਈ, ਇਸ ਬੰਨ ਨੂੰ ਰੋਕਣ ਦੇ ਲਈ ਖੁਦ ਨਦੀ ਦੇ ਵਿੱਚ ਉਤਰ ਆਏ ਨੇ। ਹਾਲਾਂਕਿ ਸਵੇਰ ਵੇਲੇ ਵਹਾਅ ਬਹੁਤ ਤੇਜ਼ ਸੀ, ਨਦੀ 'ਚ ਉਤਰਨਾ ਮੁਸ਼ਕਿਲ ਸੀ, ਸੌਖਾ ਨਹੀਂ ਸੀ। ਤਾਂ ਉਸ ਤੋਂ ਬਾਅਦ ਆਖਿਰਕਾਰ ਫੇਰ ਹੁਣ ਜਿਹੜੇ ਲੋਕ ਨੇ ਇਸ ਸਮੇਂ ਨਦੀ ਦੇ ਵਿੱਚ ਨਜ਼ਰ ਆ ਰਹੇ ਨੇ, ਇਸ ਕੁਝ ਵਨੀਤ ਜੋਸ਼ੀ ਜਿਹੜੇ ਨੇ ਉਹ ਵੀ ਖੜੇ ਨਜ਼ਰ ਆ ਰਹੇ ਨੇ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਇਸ ਸਮੇਂ ਅਸੀਂ ਇਹ ਐਕਸਕਲੂਸਿਵ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਨਾਲ ਜਿਹੜੇ ਨੇ ਬੋਰੇ ਪੱਥਰਾਂ ਦੇ ਭਰ ਕੇ ਬੰਨ ਲਾਇਆ ਜਾ ਰਿਹਾ ਤਾਂ ਕਿ ਜੇਕਰ ਪਾਣੀ ਦਾ ਵਹਾਅ ਤੇਜ਼ ਹੁੰਦਾ ਤਾਂ ਇਸ ਮਿੱਟੀ ਨੂੰ ਹੋਰ ਨਾ ਖੋਰਿਆ ਜਾ ਸਕੇ, ਤਾਂ ਇਸ ਨੂੰ ਖੋਰਨ ਦੇ ਨਾਲ ਇਹ ਸੜਕ ਹੋਰ ਨਾ ਥੱਲੇ ਗਿਰੇ, ਤਾਂ ਪਾਣੀ ਜਿਹੜਾ ਘਰਾਂ 'ਚ ਨਾ ਵੜੇ, ਕਿਉਂਕਿ ਇਹ ਮਿੱਟੀ ਦਾ ਜਿਹੜਾ ਬੰਨ ਹੈ ਉਹ ਆਪਣੇ ਆਪ 'ਚ ਜਿਹੜਾ ਆ ਉਹ ਦੱਸਦਾ ਕਿ ਕਿਸ ਤਰੀਕੇ ਨਾਲ ਇਸ ਦੇ ਉੱਤੇ ਸੜਕ ਜਿਹੜੀ ਬਣਾਈ ਗਈ ਸੀ ਮਿੱਟੀ ਹੋਣ ਦੇ ਬਾਵਜੂਦ, ਕਿਉਂਕਿ ਇਹ ਕਿਸੇ ਟਾਈਮ ਜਿਹੜਾ ਇੱਕ ਆਬਾਦੀ ਨੂੰ ਨਦੀ ਤੋਂ ਬਚਾਉਣ ਦੇ ਲਈ ਇਹ ਬੰਨ ਜਿਹੜਾ ਆ ਉਹ ਲਾ ਦਿੱਤਾ ਗਿਆ ਸੀਗਾ, ਬੰਨ ਮਾਰਿਆ ਗਿਆ ਸੀਗਾ ਤੇ ਆਖਿਰਕਾਰ ਫੇਰ ਜਿਹੜਾ ਆ ਉਸ ਸਮੇਂ ਇਸ ਨਦੀ ਨੂੰ ਜਿਹੜਾ ਆ ਕੰਟਰੋਲ ਕੀਤਾ ਗਿਆ ਸੀ। ਪਰ ਅੱਜ ਬਹਾਵ ਤੇਜ਼ ਰਹਿੰਦਾ, ਇੰਨਾ ਕੁ ਜ਼ਿਆਦਾ ਤੇਜ਼ ਹੋ ਜਾਂਦਾ ਕਿ ਉਸ ਤੋਂ ਬਾਅਦ ਕੰਟਰੋਲ ਕਰਨਾ ਸਥਿਤੀਆਂ ਨੂੰ ਔਖਾ ਹੁੰਦਾ। ਇੱਕ ਪਾਸੇ ਨਦੀ ਆ, ਇਸ ਸੜਕ ਜਿਹੜਾ ਬੰਨ ਆ ਟੁੱਟਦਾ ਸ਼ੁਰੂ ਹੋਇਆ ਤੇ ਦੂਜੇ ਪਾਸੇ ਇਹ ਘਣੀ ਆਬਾਦੀ ਆ। ਕੇਵਲ ਇੱਕ ਮੂਹਰਲੀ ਬਿਲਡਿੰਗ ਨੇ ਜਿਹੜਾ ਕੁਝ ਹੱਦ ਤੱਕ ਬਚਾਅ ਕੀਤਾ, ਇਸ ਕਹੀ ਗਈ ਹੈ ਕਿ ਇਸ ਬੰਨ ਨੂੰ ਕੰਟਰੋਲ ਕੀਤਾ ਤੇ ਤਾਂ ਹੀ ਜਿਹੜਾ ਬਚਾਅ ਹੋਇਆ। ਜੇਕਰ ਇਹ ਆਬਾਦੀ ਵਾਲਾ ਇਲਾਕੇ ਦੇ ਵਿੱਚ ਪਾਣੀ ਵੜਦਾ ਤਾਂ ਉਸ ਤੋਂ ਬਾਅਦ ਪਾਣੀ ਸਿੱਧਾ ਪੀਜੀਆਈ ਵੱਲ ਨੂੰ ਜਾਵੇਗਾ, ਪੀਜੀਆਈ ਤੋਂ ਜਾਣ ਦਾ ਹੋਰ ਕੋਈ ਰਸਤਾ ਨਹੀਂ ਹੋਵੇਗਾ। ਤੇ ਇਸ ਤੋਂ ਇਲਾਵਾ ਇਸ ਪਾਣੀ ਨੂੰ ਕੰਟਰੋਲ ਵੀ ਨਹੀਂ ਕੀਤਾ ਜਾ ਸਕਦਾ ਕਿਉਂਕਿ ਇਸ ਇਲਾਕੇ ਦੇ ਵਿੱਚ ਕੋਈ ਵੀ ਨਿਕਾਸੀ ਨਹੀਂ ਹੈਗੀ। ਕੇਵਲ ਇਹ ਬੰਨ ਜਿਹੜਾ ਆ ਉਹੀ ਜਿਹੜਾ ਸਾਰਾ ਕੰਮ ਕਰਦਾ ਸੀ, ਪਰ ਹੁਣ ਉਹ ਵੀ ਟੁੱਟਿਆ। ਪਰ ਲੋਕਾਂ ਵੱਲੋਂ ਖੁਦ ਪੱਥਰ ਇਕੱਠੇ ਕੀਤੇ ਜਾ ਰਹੇ ਆ, ਜਾਲ ਲਾਏ ਜਾ ਰਹੇ ਆ, ਜਿਨ੍ਹਾਂ ਦੇ ਵਿੱਚ ਪੱਥਰ ਭਰ ਕੇ ਆਖਿਰਕਾਰ ਪੂਰਾ ਬੰਨ ਬਣਾਇਆ ਜਾ ਰਿਹਾ। ਸੋ ਇਹ ਤਸਵੀਰ ਤੁਹਾਡੇ ਨਾਲ ਜਿਹੜੀ ਅਸੀਂ ਇਸ ਸਮੇਂ ਉਹ ਸਾਂਝੀ ਕਰ ਰਹੇ ਹਾਂ ਕਿ ਕਿਸ ਤਰੀਕੇ ਨਾਲ ਜਿਹੜੇ ਨੇ ਹਾਲਾਤ ਉਹ ਬਣੇ ਹੋਏ ਨੇ। ਸੋ ਦੇਖੋ ਕਿ ਖੁਦ ਜਿਹੜੇ ਲੋਕ ਇੱਥੇ ਜੂਝਦੇ ਨਜ਼ਰ ਆ ਰਹੇ ਆ, ਇਸ ਨਾਲ ਲੜਦੇ ਨਜ਼ਰ ਆ ਰਹੇ ਹਾਲਾਤਾਂ ਦੇ ਨਾਲ। ਸੋ ਇਹ ਤਸਵੀਰ ਆ ਕਿ ਕਿੰਨੀ ਕੁ ਆਖਿਰਕਾਰ ਸੜਕ ਰਹੀ ਆ, ਕਿੰਨਾ ਕੁ ਜਿਹੜਾ ਆ ਇਸ ਸਮੇਂ ਬਚਾਅ ਹੈਗਾ ਆ। ਇੱਕ ਵਾਰ ਜਿਹੜਾ ਆ ਇੱਥੇ ਲੋਕ ਕੰਮ ਕਰਦੇ ਨਜ਼ਰ ਆ ਰਹੇ ਨੇ, ਉਹਨਾਂ ਦੇ ਹੌਸਲੇ ਨੂੰ ਵੀ ਸਲਾਮ ਕਰਨਾ ਬਣਦਾ ਕਿ ਖੁਦ ਆਖਿਰਕਾਰ ਪਾਣੀ 'ਚ ਉਤਰ ਕੇ ਉਹਨਾਂ ਵੱਲੋਂ ਕੀਤਾ ਰਿਹਾ। ਦੂਜੇ ਪਾਸੇ ਜੇਸੀਬੀ ਮਸ਼ੀਨ ਜਿਹੜੀਆਂ ਲਾਈਆਂ ਗਈਆਂ, ਇਸ ਕਰਕੇ ਲਾਈਆਂ ਗਈਆਂ ਨੇ ਕਿ ਇਸ ਨੂੰ ਨਦੀ ਨੂੰ ਇੱਥੋਂ ਹੋਰ ਚੌੜਾ ਕਰ ਦਿੱਤਾ ਜਾਵੇ। ਜੇਕਰ ਪਾਣੀ ਦਾ ਬਹਾਵ ਤੇਜ਼ ਰਹਿੰਦਾ, ਪਾਣੀ ਹੋਰ ਵੱਧ ਕੇ ਆ ਜਾਂਦਾ, ਤਾਂ ਨਦੀ ਨੂੰ ਇੱਥੋਂ ਚੌੜਾ ਕਰ ਦਿੱਤਾ ਜਾਵੇ ਤਾਂ ਕਿ ਕੰਟਰੋਲਡ ਪਾਣੀ ਇੱਥੋਂ ਜਿਹੜਾ ਕ੍ਰਾਸ ਕਰੇ, ਕਿਉਂਕਿ ਜੇ ਮੁਹਾਨਾ ਛੋਟਾ ਹੋਊਗਾ ਤਾਂ ਜ਼ਿਆਦਾ ਆਲੇ ਦੁਆਲਿਓਂ ਕੋਰਾ ਲੱਗਦਾ ਆ। ਇਸ ਕਰਕੇ ਮੁਹਾਨੇ ਨੂੰ ਵੱਡਾ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਆ। ਨਦੀ ਨੂੰ ਹੋਰ ਚੌੜਾ ਕੀਤਾ ਜਾ ਰਿਹਾ ਤਾਂ ਪਾਣੀ ਈਜ਼ੀਲੀ ਜਿਹੜਾ ਕ੍ਰਾਸ ਹੋ ਸਕੇ, ਇੰਨਾ ਜ਼ਿਆਦਾ ਵਿਪਤਾ ਦਾ ਸਾਹਮਣਾ ਨਾ ਕਰਨਾ ਪਵੇ। ਇਸ ਤੋਂ ਇਲਾਵਾ ਜਿੱਥੇ ਸਾਡੇ ਵੀਰ ਨਜ਼ਰ ਆ ਰਿਹਾ, ਉੱਥੇ ਬੀਬੀਆਂ ਭੈਣਾਂ ਵੀ ਜਿਹੜੀਆਂ ਇਸ ਸਮੇਂ ਨਦੀ ਦੇ ਵਿੱਚ ਮੋਰਚਾ ਸੰਭਾਲੀ ਨਜ਼ਰ ਆ ਰਹੀਆਂ ਨੇ ਕਿ ਕਿਸ ਤਰੀਕੇ ਨਾਲ ਆਖਿਰਕਾਰ ਇਹਨਾਂ ਵੱਲੋਂ ਫਾਈਟ ਕੀਤੀ ਜਾ ਰਹੀ ਹੈ। ਸੋ ਕਈ ਹਿੱਸਾ ਜਿਹੜਾ ਉਹ ਨਦੀ ਦੇ ਵਿੱਚ ਸੜਕ ਦਾ ਡਿੱਗਣ ਦੇ ਬਾਵਜੂਦ, ਖੁਰਨ ਦੇ ਬਾਵਜੂਦ, ਹੌਲੀ ਹੌਲੀ ਨੁਕਸਾਨ ਪਹੁੰਚਣ ਦੇ ਬਾਵਜੂਦ ਵੀ ਹੌਸਲੇ ਲੋਕਾਂ ਦੇ ਬੁਲੰਦ ਨੇ, ਕਿਉਂਕਿ ਉਹਨਾਂ ਨੂੰ ਪਤਾ ਕਿ ਕਿਸੇ ਦੀ ਆਸ 'ਚ ਬੈਠਾਂਗੇ ਤਾਂ ਸ਼ਾਇਦ ਅਜਿਹੀ ਸਥਿਤੀ ਹੋ ਜਾਏਗੀ ਕਿ ਆਪਣੇ ਘਰਾਂ 'ਚ ਪਾਣੀ ਵੜਨ ਤੋਂ ਨਹੀਂ ਰੋਕਿਆ ਜਾਵੇਗਾ। ਪਰ ਹੁਣ ਕਿਸੇ ਦੀ ਆਸ ਨੂੰ ਛੱਡਦਿਆਂ ਖੁਦ ਜਿਹੜੀ ਆਸ ਉਹ ਚਮਕਾਈ ਗਈ ਆ। ਤਾਂ ਦੇਖੋ ਤੇ ਇੱਥੇ ਕਿ ਕਿਵੇਂ ਜਿਹੜਾ ਆ ਸੜਕ ਪੂਰੀ ਜਿਹੜੀ ਆ ਟੁੱਟ ਰਹੀ ਆ, ਚਿੱਕੜ ਪੂਰਾ ਬਣਿਆ ਹੋਇਆ ਆ। ਇਹਦੇ ਨਾਲ ਨਾਲ ਜਿਹੜਾ ਦੇਖੋ ਇੱਥੋਂ ਧਸਣਾ ਸ਼ੁਰੂ ਹੋ ਚੁੱਕੀ ਆ। ਜੇਕਰ ਇੱਥੇ ਜ਼ੋਰ ਨਾਲ ਕੋਈ ਜਿਹੜੇ ਹੈਂਬਰ ਜਾਂ ਕੋਈ ਚੀਜ਼ ਲੱਗਦੀ ਵੀ ਆ, ਨਿਕਲਦੀ ਆ, ਤਾਂ ਟੁੱਟ ਕੇ ਪੂਰੀ ਤਰ੍ਹਾਂ ਵਿੱਚ ਜਿਹੜਾ ਉਹ ਗਿਰ ਜਾਵੇਗਾ ਹਿੱਸਾ। ਤਾਂ ਇੱਥੇ ਦੇਖੋ ਇੱਕ ਕ੍ਰੇਨ ਆ ਜਿਹੜੀ ਉਹ ਬੋਰੀਆਂ ਭਰ ਕੇ ਦੂਰ ਜਿਹੜੇ ਨੇ ਲੋਕ ਨੇ ਮਿਹਨਤ ਕਰ ਰਹੇ ਆ, ਬੋਰੀਆਂ ਭਰ ਰਹੇ ਆ, ਉਹਨਾਂ ਤੋਂ ਬੋਰੀਆਂ ਭਰ ਕੇ ਕੰਕਰੀਟ ਦੀਆਂ, ਮਿੱਟੀ ਦੀਆਂ, ਜਿਹੜੀਆਂ ਅਸੀਂ ਕਹੀਏ ਕਿ ਆਮ ਬੋਰੀਆਂ ਲਿਆਂਦੀਆਂ ਜਾਂਦੀਆਂ ਨੇ, ਇਹ ਬੋਰੀਆਂ ਫੇਰ ਨੇ ਜਿਹੜੀਆਂ ਇਹਨਾਂ ਨੂੰ ਇੱਥੋਂ ਬੰਨ ਦੇ ਵਿੱਚ ਲੈ ਕੇ ਜਾਇਆ ਜਾਂਦਾ ਆ। ਸੋ ਇੱਥੋਂ ਇਹ ਦੋਹਰਾ ਕੰਮ ਹੋ ਰਿਹਾ, ਅੰਦਰ ਪੱਥਰ ਲਾਏ ਜਾ ਰਹੇ ਨੇ, ਬੋਰੀਆਂ ਲਾਈਆਂ ਜਾ ਰਹੀਆਂ। ਦੇਖੋ ਇਹ ਤੇੜਾਂ ਆਪ ਦੱਸਦੀਆਂ ਨੇ ਕਿ ਕਿਵੇਂ ਇਹ ਬੰਨ ਜਿਹੜਾ ਉਹ ਟੁੱਟਣਾ ਸ਼ੁਰੂ ਹੋਇਆ, ਕੀ ਸਥਿਤੀਆਂ ਜਿਹੜੀਆਂ ਨੇ ਇੱਥੇ ਉਹ ਪਹੁੰਚੀਆਂ ਨੇ। ਖੁਦ ਜਿਹੜਾ ਆ ਮੋਰਚਾ ਆਖਿਰਕਾਰ ਇੱਥੇ ਦੇ ਲੋਕਾਂ ਨੇ ਸੰਭਾਲਿਆ ਤਾਂ ਤਾਂ ਹੀ ਇੱਥੋਂ ਜਿਹੜਾ ਆ ਇਸ ਬੰਨ ਨੂੰ ਜੋੜਨਾ ਸ਼ੁਰੂ ਕੀਤਾ ਗਿਆ। ਤੁਸੀਂ ਇਹ ਤਸਵੀਰਾਂ ਆਪ ਦੱਸਦੀਆਂ ਕਿ ਜੇਕਰ ਇਹ ਟੁੱਟਦਾ ਹੈ ਤਾਂ ਕਿੰਨਾ ਕੁ ਵੱਡਾ ਜਿਹੜਾ ਨੁਕਸਾਨ ਜਾਵੇਗਾ, ਕਿਸ ਤਰੀਕੇ ਦੀ ਆਖਿਰਕਾਰ ਹਾਲਾਤ ਬਣਨਗੇ। ਤੁਸੀਂ ਲੋਕਲ ਹੋ, ਤੁਸੀਂ ਇੱਥੇ ਦੇ ਹੋ, ਕੀ ਕਹਿੰਦੇ ਹੋ ਇਸ ਸਥਿਤੀ ਨੂੰ ਦੇਖਦੇ ਹੋ ਕਿ ਜੇਕਰ ਇਹ ਟੁੱਟ ਜਾਂਦਾ ਹੈ ਤਾਂ ਕਿੰਨਾ ਕੁ ਜਿਹੜਾ ਨੁਕਸਾਨ ਹੋਊਗਾ?
ਇੱਥੇ ਦੇ ਆਸ-ਪਾਸ ਦੇ ਘਰ ਤੇ ਬਹਿ ਹੀ ਜਾਣੇ ਸੀਗੇ, ਕਮ ਸੇ ਕਮ ਇੱਥੇ ਪੰਜ ਚਾਰ ਸੌ ਘਰ ਹੈਗਾ ਇਸ ਸੜਕ ਦੇ ਨਾਲ ਨਾਲ ਹੀ, ਸਾਰੇ ਬਹਿ ਜਾਣੇ ਸੀਗੇ। ਉਹ ਤੇ ਸ਼ੁਕਰ ਹੈ ਕਿ ਸਾਡੇ ਨਯਾ ਗ੍ਰਾਮ ਦੇ ਲੋਕਾਂ ਦੀ ਏਕਾ ਦਾ ਕਿ ਚਲੋ ਇਕੱਠੇ ਹੋ ਗਏ, ਥੋੜਾ ਰੱਬ ਨੇ ਵੀ ਦਇਆ ਕੀਤੀ ਕਿ ਪਾਣੀ ਘਟ ਗਿਆ, ਰੁਕ ਗਿਆ ਪਾਣੀ, ਜਿਹਦੇ ਕਰਕੇ ਲੋਕੀ ਦੇਖੋ ਕਿੱਦਾਂ ਲੱਗੇ ਪਏ ਨੇ।
ਜੇਕਰ ਬਹਾਅ ਤੇਜ਼ ਰਹਿੰਦਾ ਤਾਂ ਸ਼ਾਇਦ ਸੰਭਵ ਨਾ ਹੁੰਦਾ।
ਵਿਦਇਨ ਪੰਜ ਮਿੰਟ ਇਹ ਸਾਰੀ ਕਲੋਨੀ ਬਹਿ ਜਾਣੀ ਸੀਗੀ।
ਇਹ ਤਸਵੀਰਾਂ ਜਿਹੜੀਆਂ ਖੌਫਨਾਕ ਹੋ ਸਕਦੀਆਂ ਸੀਗੀਆਂ। ਨਦੀ ਦੇ ਵਿੱਚ ਹਜੇ ਵੀ ਲੋਕ ਡਟੇ ਹੋਏ ਨੇ, ਹਜੇ ਵੀ ਜਿਹੜਾ ਇਸ ਹਾਲਾਤਾਂ ਨਾਲ ਜੂਝ ਰਹੇ ਨੇ ਨਦੀ ਦੇ ਵਿੱਚ ਡਟ ਕੇ, ਤੇ ਲਗਾਤਾਰ ਜਿਹੜੀ ਆ ਮਿਹਨਤ ਜਿਹੜੀ ਆ ਵੀਰ ਉਹਨਾਂ ਵੱਲੋਂ ਉਹ ਕੀਤੀ ਜਾ ਰਹੀ ਆ। ਨਦੀ ਦੇ ਵਿੱਚ ਉਤਰ ਕੇ ਖੁਦ ਜਿਹੜੇ ਨੇ ਸਵੇਰ ਤੋਂ ਡਟੇ ਹੋਏ, ਤੁਸੀਂ ਡਟੇ ਹੋਏ ਸਵੇਰ ਤੋਂ, ਕਿਸ ਤਰੀਕੇ ਨਾਲ ਦੇਖ ਰਹੇ ਹੋ?
ਵੀਰ, ਕਿਸੇ ਨੇ ਕਿਹਾ ਸੀ ਦਰਿਆਵਾਂ ਨੂੰ ਨੱਕੇ ਨਹੀਂ ਵੱਜਦੇ, ਆਹ ਖੜਿਆ ਪੰਜਾਬ ਦਰਿਆਵਾਂ ਦਾ ਮੂੰਹ ਮੋੜਦਾ ਹੋਇਆ। ਮੈਂ ਕਹਿੰਦਾ ਸ਼ਾਬਾਸ਼ ਆ ਇਹਨਾਂ ਦਲੇਰਾਂ ਦੀ, ਸਵੇਰ ਤੋਂ ਲੱਗੇ ਨੇ। ਜਿੱਥੇ ਉਹ ਖੜੇ ਨੇ ਨਾ, ਉੱਥੇ ਤੱਕ ਸੀ ਇਹ ਰੋਡ। ਜਦੋਂ ਅਸੀਂ ਆਏ ਆ, ਲੋਕ ਵੀਡੀਓ ਬਣਾ ਰਹੇ ਸੀ, ਸਾਡੇ ਨਾਲ ਬਹੁਤ ਸਾਰੇ ਨੌਜਵਾਨ। ਜਦੋਂ ਮੈਂ ਹੋਕਾ ਦਿੱਤਾ, ਆਹ ਸਾਰੇ ਉਦੋਂ ਦੇ ਲੱਗੇ ਹੋਏ ਆ, ਸੱਤ ਅੱਠ ਘੰਟੇ ਹੋ ਗਏ ਸਾਨੂੰ ਲੱਗਿਆਂ ਨੂੰ। ਪਰ ਇਹਨਾਂ ਦੀ ਸ਼ਾਬਾਸ਼ ਆ ਕਿ ਆ ਦੋ ਫੁੱਟ ਬਚਿਆ, ਪਿਛਲੇ ਛੇ ਘੰਟਿਆਂ 'ਚ ਦੋ ਫੁੱਟ ਨਹੀਂ ਰੁੜਨ ਦਿੱਤਾ। ਮੈਂ ਕਹਿੰਦਾ ਜੇ ਬਸ ਸਾਰੀਆਂ ਪਾਰਟੀਆਂ ਤੇ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਜੇ ਕਿਤੇ ਪੰਜਾਬ ਪੰਜਾਬ ਹੋ ਜਾਵੇ ਨਾ, ਤੇ ਅਸੀਂ ਇੱਥੇ ਅਬਦਾਲੀ ਨਹੀਂ ਖੰਗਣ ਦਿੱਤਾ, ਅਸੀਂ ਇੱਥੇ ਸਿਕੰਦਰ ਨਹੀਂ ਖੰਗਣ ਦਿੱਤਾ। ਠੀਕ ਹੈ, ਇਹ ਕੁਦਰਤੀ ਆਫਤ ਹੈਗੀ ਆ, ਪਰ ਦੇਖੋ ਦਰਿਆ ਦਾ ਮੂੰਹ ਮੋੜਿਆ ਕਿ ਨਹੀਂ ਮੋੜਿਆ ਇਹਨਾਂ ਨੇ। ਮੈਂ ਕਹਿੰਦਾ ਸ਼ਾਬਾਸ਼ ਹੈ ਇਹਨਾਂ ਦਲੇਰਾਂ ਦੀ। ਮੈਂ ਤਾਂ ਮੈਂ ਤਾਂ ਰੌਲਾ ਰੱਪਾ ਹੀ ਪਾ ਰਿਹਾ।
ਮਤਲਬ ਆਮ ਲੋਕਾਂ ਨੇ ਜਿਹੜੀ ਹਿੰਮਤ ਕਰ ਲਈ ਕਰ ਲਈ, ਜੇਕਰ ਕਿਸੇ ਦੇ ਆਸ ਦੇ ਰਹਿੰਦੇ ਪ੍ਰਸ਼ਾਸਨ ਜਾਂ ਕਿਸੇ ਦੇ ਫੇਰ ਨਹੀਂ ਮੈਨੂੰ ਲੱਗਦਾ ਹੁਣ।
ਦੇਖੋ, ਪ੍ਰਸ਼ਾਸਨ ਨੂੰ ਮੈਂ ਮਾੜਾ ਵੀ ਨਹੀਂ ਕਹੂੰਗਾ, ਪ੍ਰਸ਼ਾਸਨ ਆਇਆ, ਪ੍ਰਸ਼ਾਸਨ ਦੋ ਤਿੰਨ ਘੰਟੇ ਆਇਆ, ਆ ਜਾਲ ਤੇ ਵੱਡੇ ਬੈਗ ਪ੍ਰਸ਼ਾਸਨ ਪ੍ਰੋਵਾਈਡ ਕਰਾ ਕੇ ਗਿਆ। ਪਰ ਜੇ ਜੇ ਜਿਸ ਤਰੀਕੇ ਨਾਲ ਇਹ ਆਮ ਲੋਕ ਲੱਗੇ ਹੋਏ ਆ, ਇਹ ਇਹ ਕਾਬਲੇ ਤਾਰੀਫ ਆ। ਤੇ ਇਹ ਚੀਜ਼ ਜਿਹੜੀ ਚੀਜ਼ ਆ ਨਾ, ਮੈਂ ਕਹਿੰਦਾ ਇਹ ਇਹ ਉਹ ਕਹਿੰਦੇ ਨਾ ਪੰਜਾਬ ਮੁੱਕਣਾ ਨਹੀਂ ਹੈਗਾ। ਉਹ ਪਰਲੇ ਪਾਸੇ ਤੁਸੀਂ ਦੇਖਿਆ ਬਾਰਾਂ ਬਾਰਾਂ ਫੁੱਟ ਪਾਣੀ ਆ, ਠੀਕ ਆ। ਉੱਥੇ ਜਿਨ੍ਹਾਂ ਦੇ ਘਰ ਰੁੜੇ ਹੋਏ ਨੇ, ਉਹ ਕਹਿ ਰਹੇ ਨੇ ਕਿ ਜੀ ਪ੍ਰਸ਼ਾਦਾ ਪਾਣੀ ਛਕ ਕੇ ਜਾਇਓ। ਇਹ ਚੀਜ਼ ਨਹੀਂ ਬਦਲ- ਇਹ ਚੀਜ਼ ਮਿਲ ਹੀ ਨਹੀਂ ਸਕਦੀ ਕਿਤੋਂ। ਤੇ ਮੈਂ ਕਹਿੰਦਾ ਇਹ ਇਹ ਬਾ ਕਮਾਲ ਚੀਜ਼ ਆ। ਇੱਥੇ ਤਾਂ ਥੱਲੇ ਜੈ ਸ਼੍ਰੀ ਰਾਮ ਦੇ ਨਾਰੇ ਲੱਗ ਰਹੇ ਨੇ, ਬੋਲੇ ਸੋ ਨਿਹਾਲ ਦੇ ਨਾਰੇ ਲੱਗ ਰਹੇ ਨੇ, ਹਰ ਹਰ ਮਹਾਦੇਵ ਦੇ ਨਾਰੇ ਲੱਗ ਰਹੇ ਨੇ। ਆ ਭਰਾ ਮੇਰਾ ਸਵੇਰ ਦਾ ਲੱਗਿਆ ਸਾਡੇ ਨਾਲ। ਇੱਥੇ ਸਿਰਫ ਇੱਕ ਚੀਜ਼ ਦੀ ਜਿਹੜੀ ਮੈਨੂੰ ਜਿਹੜੀ ਕਮੀ ਲੱਗੀ ਹੈਗੀ ਆ, ਸਾਨੂੰ ਚੀਜ਼ ਸਾਨੂੰ ਇਕਵਿਪਮੈਂਟ ਪ੍ਰੋਵਾਈਡ ਹੁੰਦੇ ਰਹਿਣ ਨਾ ਨਾਲ ਦੀ ਨਾਲ, ਅਸੀਂ ਰੋਕ ਲਾਂਗੇ। ਮੇਰੇ ਕੋਲ ਮੈਨ ਪਾਵਰ ਦੀ ਕੋਈ ਘਾਟ ਨਹੀਂ ਹੈ, ਘੱਟੋ ਘੱਟ ਪੰਜ ਸੌ ਬੰਦਾ ਸਵੇਰੇ ਮੇਰੇ ਕੋਲ ਸੀਗਾ। ਪਰ ਮੈਨੂੰ ਇਕਵਿਪਮੈਂਟ ਚਾਹੀਦੇ ਆ, ਮੈਨੂੰ ਜਾਲ ਚਾਹੀਦਾ, ਮੈਨੂੰ ਹਨਾ ਜਾਲ ਵੱਡੇ ਚਾਹੀਦੇ ਆ। ਹੁਣ ਮੇਰੇ ਕੋਲ ਥੱਲੇ ਜਾਲ ਹੈਗਾ, ਉਹ ਆਮ ਲੋਕ ਜਾਲ ਬੰਨ ਰਹੇ ਨੇ, ਮੇਰੇ ਕੋਲ ਜਾਲ ਬੰਨਣ ਦਾ ਐਕਸਪਰਟ ਨਹੀਂ ਹੈਗਾ, ਬੋਰੀਆਂ ਨਹੀਂ ਹੈਗੀਆਂ।
ਬਿਲਕੁਲ ਬਿਲਕੁਲ ਗੱਲ ਇਹ ਹੈ ਕਿ ਬਿਲਕੁਲ ਸਹੀ ਜਿਹੜੀ ਇਹਨਾਂ ਨੇ ਗੱਲ ਆਖੀ ਆ ਕਿ ਜਾਲ ਬੰਨਣ ਵਾਲਾ ਐਕਸਪਰਟ ਚਾਹੀਦਾ। ਦੇਖੋ ਆਮ ਲੋਕ ਨੇ ਜਿਹੜੇ ਉਹੀ ਜਾਲ ਬੰਨ੍ਹਦੇ ਨਜ਼ਰ ਆ ਰਹੇ। ਦੇਖੋ ਇਹ ਜੋਸ਼ ਆ, ਇਹ ਜਜ਼ਬਾ ਜਿਹੜਾ ਨਜ਼ਰ ਆ ਰਿਹਾ ਇਸ ਸਮੇਂ।
ਹਰ ਹਰ ਮਹਾਦੇਵ।
ਸੋ ਬਿਲਕੁਲ ਇਹ ਜਜ਼ਬਾ, ਇਹ ਜੋਸ਼ ਜਿਹੜਾ ਇਸ ਸਮੇਂ ਨਜ਼ਰ ਆ ਰਿਹਾ ਤਸਵੀਰਾਂ ਦੇ ਵਿੱਚ, ਇਸ ਥਾਂ ਤੋਂ ਜਿੱਥੇ ਇਸ ਸਮੇਂ ਅਸੀਂ ਖੜੇ ਆ, ਟੁੱਟੀ ਹੋਈ ਥਾਂ, ਨਦੀ ਦਾ ਪਾੜ, ਪਰ ਲੋਕਾਂ ਦੀ ਹਿੰਮਤ, ਲੋਕਾਂ ਦਾ ਜਜ਼ਬਾ ਕਾਬਿਲੇ ਤਾਰੀਫ ਹੈ, ਜਿਹਨੂੰ ਸਾਰੇ ਇੱਥੇ ਸਲੂਟ ਕਰਦੇ ਨਜ਼ਰ ਆ ਰਹੇ ਆ। ਲਗਾਤਾਰ ਕ੍ਰੇਨ ਲੱਗੀ ਹੋਈ ਹੈ, ਲਗਾਤਾਰ ਲੋਕ ਲੱਗੇ ਹੋਏ ਨੇ ਬੋਰੀਆਂ ਭਰਨ ਦੇ ਲਈ ਤੇ ਲਗਾਤਾਰ ਆਖਿਰਕਾਰ ਬਚਾਅ ਕਰਨ ਦੇ ਵਿੱਚ ਕੋਈ ਕਸਰ ਜਿਹੜੀ ਆ ਉਹ ਨਹੀਂ ਛੱਡੀ ਜਾ ਰਹੀ, ਜਿਸ ਦੇ ਨਾਲ ਜਿਹੜਾ ਆ ਇਸ ਬੰਨ ਨੂੰ ਜਿਹੜਾ ਲਾਇਆ ਜਾਵੇ, ਨਦੀ ਨੂੰ ਮੋੜਿਆ ਜਾਵੇ ਤੇ ਆਮ ਲੋਕਾਂ ਨੂੰ ਜਿਹੜਾ ਉਹ ਬਚਾਇਆ ਜਾਵੇ। ਇਹ ਤਸਵੀਰ ਆ ਮੂੰਹੋਂ ਬੋਲਦੀ ਤਸਵੀਰ ਜਿਹੜੀ ਦੱਸਦੀ ਆ ਕਿ ਕਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਪੰਜਾਬ ਦੇ ਲੋਕ, ਚਾਹੇ ਉਹ ਕਿਸੇ ਧਰਮ ਕਿਸੇ ਪਾਸੇ ਦੇ ਹੋਣ, ਪਰ ਪੰਜਾਬ ਦੇ ਰਹਿਣ ਵਾਲੇ ਆਪਣੇ ਆਪ ਆਪਣੇ ਆਪ ਨੂੰ ਬਚਾਉਣਾ ਜਾਣਦੇ ਨੇ ਤੇ ਉਹ ਬਚਾ ਵੀ ਰਹੇ ਨੇ ਕਿ ਇਹ ਤਸਵੀਰ ਜਿਹੜੀ ਇਸ ਗੱਲ ਦੀ ਗਵਾਹੀ ਉਹ ਭਰ ਰਹੀ ਆ। ਕੈਮਰਾਮੈਨ ਇੰਦਰਜੀਤ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, ਮੋਹਾਲੀ।